ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅਠਾਹਠਵੇਂ ਪ੍ਰੀਨਿਰਵਾਣ ਦਿਵਸ ਜੋ ਵਰਲਡ ਦੇ ਵਿੱਚ ਕੋਨੇ-ਕੋਨੇ ਵਿੱਚ ਮਨਾਇਆ ਜਾਂਦਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਪੋਹੀੜ ਦੇ ਵਿੱਚ ਵੀ ਬਾਬਾ ਸਾਹਿਬ ਦਾ ਜੋ ਪ੍ਰੀਨਿਰਵਾਣ ਦਿਵਸ ਆ, ਉਹ ਵੀ ਮਨਾਇਆ ਜਾ ਰਿਹਾ, ਜਿਸ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਦੱਬੇ ਕੁਚਲੇ ਸਮਾਜ ਲਈ ਵੱਡੀ ਘਾਲਣਾ ਕਰਕੇ ਸਾਨੂੰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਾਇਆ ਔਰ ਕੋਈ ਡੀਸੀ ਬਣਿਆ, ਕੋਈ ਮੈਨੇਜਰ ਬਣਿਆ, ਕੋਈ ਡੀਜੀਪੀ ਬਣਿਆ, ਕੋਈ ਐਸਐਸਪੀ ਬਣਿਆ ਜਾਂ ਵੱਡੇ ਵੱਡੇ ਕਾਰੋਬਾਰ ਸ਼ੁਰੂ ਕੀਤੇ। ਉਹ ਕਿਹਦੀ ਦੇਣ ਸੀ? ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਸੀ, ਕਿਉਂਕਿ ਇਹਨਾਂ ਨੇ ਜੋ ਮਨੂਵਾਦ ਦੇ ਨਾਲ ਲੜਾਈ ਲੜੀ, ਉਸੇ ਲੜਾਈ ਦੇ ਤਹਿਤ ਇਹਨਾਂ ਨੇ ਫਿਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦਾ ਸੰਵਿਧਾਨ ਲਿਖਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਫਿਰ ਸਾਨੂੰ ਜਿਹੜੇ ਉਹ ਹੱਕ ਮਿਲਣੇ ਸ਼ੁਰੂ ਹੋਏ, ਚਾਹੇ ਸਾਨੂੰ ਪੜ੍ਹਨ ਦਾ ਹੱਕ ਸੀ, ਚਾਹੇ ਸਾਨੂੰ ਆਪਣਾ ਰੁਜ਼ਗਾਰ ਨੌਕਰੀ ਕਰਨ ਦਾ ਹੱਕ ਸੀ, ਉਹ ਸਾਰੇ ਜਿਹੜੇ ਅਧਿਕਾਰ ਸੀ ਸਾਨੂੰ ਬਾਬਾ ਸਾਹਿਬ ਨੇ ਦਵਾਏ। ਕਿਉਂਕਿ ਬਾਬਾ ਸਾਹਿਬ ਜਦੋਂ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਾਡੇ ਵਿੱਚੋਂ ਗਏ ਤਾਂ ਉਹਨਾਂ ਨੇ ਪਹਿਲਾਂ ਇੱਕ ਅਕਤੂਬਰ ਦੇ ਵਿੱਚ ਰੈਲੀ ਕੀਤੀ ਸੀ ਆਗਰੇ ਦੇ ਵਿੱਚ, ਤਾਂ ਉਹ ਇੱਕ ਸਾਨੂੰ ਸੰਦੇਸ਼ ਦੇ ਕੇ ਗਏ ਸੀ ਕਿ ਇਹ ਮੇਰੇ ਸਮਾਜ ਦੇ ਲੋਕੋ, ਵੀ ਜਿਹੜਾ ਮੈਂ ਕਾਰਵਾਂ ਲੈ ਕੇ ਚੱਲਿਆ, ਵੀ ਜੇ ਤੁਸੀਂ ਇਹਨੂੰ ਅੱਗੇ ਨਹੀਂ ਲਿਜਾ ਸਕਦੇ, ਕਹਿੰਦੇ ਇਹਨੂੰ ਪਿਸ਼ਾਬ ਨਹੀਂ ਜਾਣ ਦੇਣਾ। ਇਸ ਕਰਕੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਿਹੜੀ ਬਾਬਾ ਸਾਹਿਬ ਦੀ ਮੂਵਮੈਂਟ ਆ, ਵੀ ਉਹਨੂੰ ਆਪਾਂ ਇਹ ਜੇ ਅੱਗੇ ਲੈ ਕੇ ਜਾਈਏ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਵੀ ਜਿਹੜੀ ਆ ਉਹ ਖੜੋਤ ਆ ਗਈ ਆ, ਕਿਉਂਕਿ ਉਸ ਤੋਂ ਬਾਅਦ ਤੀਹ ਪੈਂਤੀ ਸਾਲ ਜਿਹੜੀ ਬਾਬਾ ਸਾਹਿਬ ਦੀ ਮੂਵਮੈਂਟ ਸੀ ਉਹ ਬਿਲਕੁਲ ਹੀ ਠੱਪ ਹੋ ਗਈ ਸੀ। ਪਰ ਉਸ ਤੋਂ ਬਾਅਦ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਆਏ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਸੋਚ ਨੂੰ ਪਿੰਡ ਪਿੰਡ, ਗਲੀ ਗਲੀ, ਮੁਹੱਲੇ ਮੁਹੱਲੇ ਲੈ ਕੇ ਗਏ ਔਰ ਜਿਹਦੀ ਬਦੌਲਤ ਉਹਨਾਂ ਨੇ ਯੂਪੀ ਦੇ ਵਿੱਚ ਆਪਣਾ ਰਾਜ ਭਾਗ ਕਾਇਮ ਕੀਤਾ ਔਰ ਆਪਣੇ ਲੋਕਾਂ ਦੇ ਹੱਕ ਹਕੂਕ ਸੀ ਉਹ ਲੈ ਕੇ ਦਿੱਤੇ। ਵੀ ਜਿੰਨੇ ਵੀ ਫਰਜ਼ ਬਣਦੇ ਸੀ ਉੱਥੇ ਉਹ ਸਰਕਾਰ ਬਣਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਨੇ ਆਪਣੇ ਫਰਜ਼ ਨਿਭਾਏ। ਇਸ ਕਰਕੇ ਕਿਉਂਕਿ ਉਹਨਾਂ ਨੇ ਪਾਰਲੀਮੈਂਟ ਵੱਲ ਨੂੰ ਹੱਥ ਕਰਕੇ ਕਿਹਾ ਸੀ ਕਿ ਇਹ ਤੁਸੀਂ ਪਾਰਲੀਮੈਂਟ ਤੇ ਕਬਜ਼ਾ ਕਰ ਲਵੋ, ਜੇ ਦਿਨ ਤੁਸੀਂ ਪਾਰਲੀਮੈਂਟ ਤੇ ਕਬਜ਼ਾ ਕਰ ਲਿਆ ਤਾਂ ਆਪਣੇ ਦੁੱਖਾਂ ਦਾ ਹੱਲ ਕਰ ਲਿਆ। ਕਿਉਂਕਿ ਅੱਜ ਜੇ ਸਾਡੇ ਦੁੱਖਾਂ ਦਾ ਹੱਲ ਹੋ ਸਕਦਾ, ਉਹ ਦੋ ਹੀ ਮੰਦਰ ਨੇ ਸਾਡੇ ਕੋਲੇ, ਇੱਕ ਵਿਧਾਨ ਸਭਾ ਦਾ ਮੰਦਰ ਤੇ ਦੂਜਾ ਲੋਕ ਸਭਾ ਦਾ ਮੰਦਰ। ਅਗਰ ਅਸੀਂ ਇਹਨਾਂ ਦੋਨਾਂ ਤੇ ਕਬਜ਼ਾ ਕਰ ਲੈਂਦੇ ਆ ਤਾਂ ਜਿਹੜੇ ਸਾਡੇ ਦੁੱਖ ਆ ਉਹ ਆਪੇ ਦੂਰ ਹੋ ਜਾਣਗੇ। ਕਿਉਂਕਿ ਅੱਜ ਅਸੀਂ ਦੇਖਦੇ ਹਾਂ ਰਾਜਸਥਾਨ ਦੇ, ਮੱਧ ਪ੍ਰਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਵੀ ਕਿਵੇਂ ਸਾਡੇ ਲੋਕਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਕਿਸੇ ਦੇ ਸਿਰ ਦੇ ਵਿੱਚ ਪਿਸ਼ਾਬ ਕੀਤਾ ਜਾ ਰਿਹਾ, ਕੋਈ ਬੱਚਾ ਘੜੇ ਚੋਂ ਪਾਣੀ ਪੀਂਦਾ ਉਹਨੂੰ ਕੁੱਟ ਕੇ ਮਾਸਟਰ ਵੱਲੋਂ ਮਾਰਿਆ ਜਾਂਦਾ। ਕਿਸੇ ਆਪਣੇ ਪੰਜਾਬ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਈਆਂ ਦੇ ਲੱਤਾਂ ਬਾਹਾਂ ਵੱਢੀਆਂ ਜਾਂਦੀਆਂ ਨੇ। ਉਹ ਕਦੋਂ ਹਟੂਗਾ? ਜਦੋਂ ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਕਹੀ ਹੋਈ ਗੱਲ ਨੂੰ ਮੰਨ ਕੇ ਆਪਣਾ ਰਾਜ ਭਾਗ ਕਾਇਮ ਕਰੋਗੇ। ਸੋ ਸਾਰਿਆਂ ਨੂੰ ਬੇਨਤੀ ਆ ਮੇਰੀ ਕਿ ਆਪਾਂ ਬਈ ਵੱਧ ਤੋਂ ਵੱਧ ਜੋ ਬਾਬਾ ਸਾਹਿਬ ਦੀ ਕਹੀ ਹੋਈ ਗੱਲ ਆ ਉਹਨੂੰ ਮੰਨ ਕੇ ਆਪਾਂ ਪਿੰਡ ਪਿੰਡ, ਮੁਹੱਲੇ ਮੁਹੱਲੇ ਇਹ ਗੱਲ ਲੈ ਕੇ ਜਾਈਏ ਕਿ ਆਪਾਂ ਬਾਬਾ ਸਾਹਿਬ ਦੀ ਕਹੀ ਹੋਈ ਗੱਲ ਨੂੰ ਕਿ ਇਸ ਦੇਸ਼ ਰਾਜ ਆਪਾਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮੇਰੇ ਸਮਾਜ ਦੇ ਲੋਕੋ ਆਪਣੇ ਦੀਵਾਰਾਂ ਤੇ ਲਿਖ ਰਹੋ ਕਿ ਇਸ ਦੇਸ਼ ਦੇ ਹੁਕਮਰਾਨ ਬਣਨਾ। ਔਰ ਸਾਹਿਬ ਸ੍ਰੀ ਕਾਂਸ਼ੀ ਰਾਮ ਦਾ ਵੀ ਸੁਪਨਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਸ ਦੇਸ਼ ਦੇ ਦੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਇਸ ਦੇਸ਼ ਦੇ ਰਾਜ ਭਾਗ ਤੇ ਬਿਠਾਉਣਾ ਚਾਹੁੰਦਾ। ਇਸ ਕਰਕੇ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਰਜਾ ਲੈਣਾ ਔਰ ਇੱਕ ਵਾਰ ਫੇਰ ਮੈਂ ਬਾਬਾ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਇਹ
ਅਸੀਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਤੁਹਾਨੂੰ ਮੈਂ ਜਾਣਕਾਰੀ ਦੇਵਾਂ ਤੇ ਇਹਨਾਂ ਦਾ ਜੋ ਸਟੈਚੂ ਤੇ ਆਪਾਂ ਖੜੇ ਹਾਂ, ਇਕੱਲੇ ਆਪਾਂ ਇੱਥੇ ਨਹੀਂ ਖੜੇ ਹੈਗੇ, ਔਰ ਇਹਨਾਂ ਦੇ ਸਟੈਚੂਆਂ ਨੂੰ ਬਾਰਡਰ ਗਾਰਡ ਕਾਇਮ ਹੋ ਰਿਹਾ।
ਜਿੰਨੇ ਇਹਨਾਂ ਦੇ ਸਟੈਚੂ ਪੂਰੀ ਦੁਨੀਆ 'ਚ ਲੱਗੇ ਹੋਏ ਨੇ, ਉਹ ਕਿਤੇ ਵੀ ਨਹੀਂ। ਦੱਖਣੀ ਅਫਰੀਕਾ 'ਚ ਇਕੱਲੇ ਇਕੱਲੇ ਦੇਸ਼ ਦੇ ਵਿੱਚ ਇਹਨਾਂ ਦਾ ਸਟੈਚੂ ਲੱਗਿਆ ਹੋਇਆ, ਤੇ ਸਭ ਤੋਂ ਵੱਧ, ਇੰਡੀਆ ਤੋਂ ਵੀ ਵੱਧ ਜਿਹੜੇ ਸਟੈਚੂ ਨੇ, ਉਹ ਵੀਅਤਨਾਮ 'ਚ ਲੱਗੇ ਹੋਏ। ਉੱਥੋਂ ਦੀ ਗਵਰਨਮੈਂਟ ਨੇ ਇਹ ਐਲਾਨ ਕਰਤਾ ਵੀ ਹਰ ਚੌਂਕ ਦੇ ਵਿੱਚ, ਹਰ ਚੌਂਕ ਦੇ ਵਿੱਚ, ਚਾਹੇ ਪਿੰਡ ਆ ਚਾਹੇ ਸ਼ਹਿਰ ਆ, ਵੀ ਹਰ ਚੌਂਕ ਦੇ ਵਿੱਚ ਬਾਬਾ ਸਾਹਿਬ ਦਾ ਡਾਕਟਰ ਅੰਬੇਡਕਰ ਦਾ ਬੁੱਤ ਸਟੈਚੂ ਲਾਉਣਾ। ਔਰ ਜਦੋਂ ਤੁਸੀਂ ਵੀਅਤਨਾਮ ਜਾਓਗੇ, ਕੋਈ ਜਾਵੇ, ਤਾਂ ਤੁਹਾਨੂੰ ਹਰ ਚੌਂਕ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਮਿਲਿਆ ਨਜ਼ਰ ਨਜ਼ਰ ਆਊਗਾ। ਪੂਰਾ ਵਰਲਡ ਰਿਕਾਰਡ ਇਹ ਰਿਕਾਰਡ ਸਥਾਪਿਤ ਹੋ ਚੁੱਕਿਆ ਵਾ। ਉਹਦਾ ਕੋਈ ਵੀ ਦੁਨੀਆ ਦਾ ਅੱਜ ਤੱਕ ਕੋਈ ਨੇਤਾ ਨਹੀਂ ਹੋਇਆ ਜਿਹਦੇ ਸਟੈਚੂ ਨਾਲ ਵਰਲਡ ਰਿਕਾਰਡ ਕਾਇਮ ਹੋਇਆ ਹੋਵੇ। ਤੇ ਨਹੀਂ ਤਾਂ ਫਿਰ ਪਤਾ ਨਹੀਂ ਤਾਂ ਸਾਡੇ ਜਿਨ੍ਹਾਂ ਲੋਕਾਂ ਖਾਤਰ ਉਹਨਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ ਹੈ, ਉਹਨਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ। ਦੁਨੀਆ ਵਾਲਿਆਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਖਾਸ ਕਰਕੇ ਬੀਬੀਆਂ ਲਈ ਜਿਹੜਾ ਕੰਮ ਉਹਨਾਂ ਨੇ ਬੀਬੀਆਂ ਲਈ ਕੀਤਾ, ਔਰਤਾਂ ਲਈ ਕੀਤਾ, ਉਹ ਦੁਨੀਆ ਦਾ ਕੋਈ ਵੀ ਨੇਤਾ ਨਹੀਂ ਕਰ ਸਕਿਆ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।